ਕਦੇ ਫੇਰ ਉਹ ਦਿਨ ਯਾਦ ਆਏ ਹੋਣ ਕਿ ਕਦੇ ਬਿੰਦੂ ਤੈਨੂੰ ਮਿਲਣ ਵਾਸਤੇ ਬਰਾੜ ਸਾਹਿਬ ਆਉਂਦੇ ਹੁੰਦੇ ਸੀ ਕਾਲਜ ਦੇ ਵਿੱਚ।
ਬਰਾੜ ਸਾਹਿਬ ਦੇ ਜਾਣ ਤੋਂ ਬਾਅਦ ਤਾਂ ਮੇਰਾ ਰੋਣਾ ਹੀ ਮੁੱਕ ਗਿਆ ਸੀ। ਹੁਣ ਜਿਵੇਂ ਜਿਵੇਂ ਟਾਈਮ ਪੈ ਰਿਹਾ ਨਾ, ਤਾਂ ਮੈਨੂੰ ਜ਼ਿਆਦਾ ਯਾਦ ਆ ਰਹੀ ਆ, ਮੈਂ ਜ਼ਿਆਦਾ ਟੁੱਟ ਜਾਂਦੀ ਹਾਂ, ਮੈਨੂੰ ਜ਼ਿਆਦਾ ਫੀਲ ਹੁੰਦਾ ਹੈ ਕਿ ਉਹ ਮੇਰੇ ਕੋਲ ਹੋਣੇ ਚਾਹੀਦੇ ਆ। ਮੈਨੂੰ ਕਾਲਜ ਟਾਈਮ ਯਾਦ ਆਉਂਦਾ ਹੈ, ਮੈਨੂੰ ਅਸੀਂ ਜਿਵੇਂ ਰੁੱਸਦੇ ਮੰਨਦੇ, ਮੈਨੂੰ ਸਭ ਕੁਝ ਯਾਦ ਆਉਂਦਾ ਹੈ। ਪ੍ਰੋਬਲਮ ਉਦੋਂ ਹੁੰਦੀ ਹੈ ਜਦੋਂ ਮੈਨੂੰ ਰਾਜ ਦਾ ਨਾ ਲਾਸਟ ਟਾਈਮ ਯਾਦ ਆ ਜਾਂਦਾ। ਮੇਰੀ ਸਾਰੀ ਸਟੋਰੀਆਂ ਚੱਲਦੀਆਂ ਰਹਿੰਦੀਆਂ ਚੱਲਦੀਆਂ ਅਤੇ ਲਾਸਟ ਟਾਈਮ 'ਤੇ ਆ ਕੇ ਜਦੋਂ ਸਾਰਾ ਕੁਛ ਖਤਮ ਹੋ ਜਾਂਦਾ ਨਾ, ਫਿਰ ਕਈ ਵਾਰ ਮੈਂ ਇਕੱਲੀ ਰੋ ਵੀ ਲੈਂਦੀ। ਜਦੋਂ ਤੁਹਾਡਾ ਜੀਵਨ ਸਾਥੀ ਤੁਹਾਨੂੰ ਅੱਧ 'ਚ ਹੀ ਛੱਡ ਕੇ ਚਲਾ ਜਾਂਦਾ ਨਾ, ਤਾਂ ਉਹ ਜਿਹੜਾ ਦਰਦ ਹੈ ਨਾ, ਉਹ ਜਿਹੜੇ ਲੋਕ ਇਕੱਲੇ ਰਹਿ ਜਾਂਦੇ, ਉਹ ਚੀਜ਼ ਉਹਨਾਂ ਨੂੰ ਪਤਾ ਹੈ।
ਜਦੋਂ ਬੱਚੇ ਪਰੇ ਹੁੰਦੇ ਨੇ, ਕਦੇ ਐਂ ਹੋਇਆ ਮਨ ਹੌਲਾ ਹੋਇਆ ਹੋਵੇ, ਕਦੇ ਫੇਰ ਉਹ ਯਾਦ ਆਈ ਹੋਵੇ, ਕਦੇ ਫੇਰ ਉਹ ਦਿਨ ਯਾਦ ਆਏ ਹੋਣ ਕਿ ਕਦੇ ਬਿੰਦੂ ਤੈਨੂੰ ਮਿਲਣ ਵਾਸਤੇ ਬਰਾੜ ਸਾਹਿਬ ਆਉਂਦੇ ਹੁੰਦੇ ਸੀ ਕਾਲਜ ਦੇ ਵਿੱਚ। ਉਹ ਸਮਾਂ ਕਈ ਕਈ ਇਹ ਜ਼ਿੰਦਗੀ ਹੈ, ਜ਼ਿੰਦਗੀ ਦੇ ਕਈ ਲਮਹੇ ਐਸੇ ਹੁੰਦੇ ਨੇ ਮੈਂ ਵੀ ਜਿਹੜੇ ਆਪਾਂ ਨਾ ਰਹਿੰਦੀ ਉਮਰ ਤੱਕ ਆਪਣੇ ਮਨਾਂ ਦੇ ਵਿੱਚ ਉਹ ਇਮੇਜ ਉਹ ਐਜ਼ it is ਛਪ ਜਾਂਦੀ ਹੈ। ਇੱਦਾਂ ਆਉਂਦੇ ਸੀ, ਆਹ ਪਾਇਆ ਸੀ ਜਾਂ ਕੁਛ, ਉਹ ਚੀਜ਼ਾਂ ਸਾਰੀਆਂ ਐਜ਼ it is ਛਪੀਆਂ ਹੁੰਦੀਆਂ। ਫਿਰ ਉਹ ਉਹ ਸਮੇਂ ਨੂੰ ਯਾਦ ਕਰਕੇ ਬੰਦਾ ਕਈ ਵਾਰ ਮਨ ਹੌਲਾ ਕਰਦਾ, ਥੋੜ੍ਹਾ ਰੋ ਵੀ ਲੈਂਦਾ, ਬੱਚਿਆਂ ਦੇ ਸਾਹਮਣੇ ਨਹੀਂ, ਓਹਲੇ ਹੋ ਕੇ, ਤਾਂ ਕਿ ਉਹ ਉਹ ਨਾ ਡੋਲ ਜਾਣ। ਫਿਰ ਕਿੰਨੀ ਕੁ ਵਾਰ ਹੋਇਆ ਵੀ ਤੁਸੀਂ ਬੱਚਿਆਂ ਤੋਂ ਬੱਚਿਆਂ ਨੂੰ ਕਦੇ ਪਤਾ ਹੀ ਨਾ ਲੱਗਣ ਦਿੱਤਾ ਹੋਵੇ ਇਹ ਚੀਜ਼ ਨੂੰ?
ਅਮ ਗੁਰਪ੍ਰੀਤ, ਯਕੀਨ ਮੰਨਿਓ ਇਸ ਚੀਜ਼ ਦਾ ਕਿ ਬਰਾੜ ਸਾਹਿਬ ਦੇ ਜਾਣ ਤੋਂ ਬਾਅਦ ਤਾਂ ਮੇਰਾ ਰੋਣਾ ਹੀ ਮੁੱਕ ਗਿਆ ਸੀ। ਹੁਣ ਜਿੰਨ ਜਿਵੇਂ ਜਿਵੇਂ ਟਾਈਮ ਪੈ ਰਿਹਾ ਨਾ, ਜਿਵੇਂ ਜਿਵੇਂ ਜ਼ਿਆਦਾ ਟਾਈਮ ਹੋ ਰਿਹਾ, ਤਾਂ ਮੈਨੂੰ ਜ਼ਿਆਦਾ ਯਾਦ ਆ ਰਹੀ ਆ, ਮੈਂ ਜ਼ਿਆਦਾ ਟੁੱਟ ਜਾਂਦੀ ਹਾਂ, ਮੈਨੂੰ ਜ਼ਿਆਦਾ ਫੀਲ ਹੁੰਦਾ ਹੈ ਕਿ ਉਹ ਮੇਰੇ ਕੋਲ ਹੋਣੇ ਚਾਹੀਦੇ ਆ।
ਹੂੰ
ਕਿਉਂਕਿ ਸ਼ਾਇਦ ਹੁਣ ਬੱਚੇ ਵੱਡੇ ਹੋ ਗਏ, ਆਪਦੇ ਆਪਦੇ ਉਹ ਬਿਜ਼ੀ ਹੋ ਗਏ ਬਿਜ਼ੀ ਹੋ ਗਏ ਤਾਂ ਹੁਣ ਮੇਰੇ ਮੇਰੇ ਕੋਲ ਟਾਈਮ ਹੈ।
ਹੂੰ ਬਿਜ਼ੀ ਹੋ
ਹੁਣ ਅਸੀਂ ਫਾਈਨੈਂਸ਼ਲੀ ਸੈੱਟ ਹੋ ਗਏ, ਤਾਂ ਮੇਰੇ ਕੋਲ ਹੁਣ ਟਾਈਮ ਹੈ ਕਿ ਮੈਂ ਉਹ ਮੇਰੇ ਯਾਦਾਂ ਮਾਇੰਡ 'ਚ ਆਉਣ ਲੱਗ ਗਈਆਂ, ਉਹ ਸਾਰਾ ਕੁਛ ਤਾਜ਼ਾ ਹੋਣ ਲੱਗ ਗਿਆ। ਮੈਨੂੰ ਕਾਲਜ ਟਾਈਮ ਯਾਦ ਆਉਂਦਾ ਹੈ, ਮੈਨੂੰ ਅਸੀਂ ਜਿਵੇਂ ਰੁੱਸਦੇ ਮੰਨਦੇ, ਮੈਨੂੰ ਸਭ ਕੁਛ ਯਾਦ ਆਉਂਦਾ ਹੈ। ਪ੍ਰੋਬਲਮ ਉਦੋਂ ਹੁੰਦੀ ਹੈ ਜਦੋਂ ਮੈਨੂੰ ਰਾਜ ਦਾ ਨਾ ਲਾਸਟ ਟਾਈਮ ਯਾਦ ਆ ਜਾਂਦਾ। ਮੇਰੀ ਸਾਰੀ ਸਟੋਰੀਆਂ ਚੱਲਦੀਆਂ ਰਹਿੰਦੀਆਂ ਚੱਲਦੀਆਂ ਅਤੇ ਲਾਸਟ ਟਾਈਮ 'ਤੇ ਆ ਕੇ ਜਦੋਂ ਸਾਰਾ ਕੁਛ ਖਤਮ ਹੋ ਜਾਂਦਾ ਨਾ, ਫਿਰ ਕਈ ਵਾਰ ਮੈਂ ਇਕੱਲੀ ਰੋ ਵੀ ਲੈਂਦੀ।
ਕਿਉਂਕਿ ਮੈਨੂੰ ਲੱਗਦਾ ਕਿਉਂਕਿ ਨੇ ਉਹ ਟਾਈਮ ਜੋ ਹੁੰਦਾ ਕਿੱਥੇ ਇੱਕ ਸਾਰੀ ਜ਼ਿੰਦਗੀ ਇਕੱਠੇ ਰਹਿਣ ਦੀ ਵਾਅਦੇ, ਉਹ ਇੱਕ ਐਸਾ ਸਮਾਂ, ਮਾੜਾ ਸਮਾਂ ਮੈਂ ਕਹਿ ਸਕਦਾ ਵੀ ਜਦੋਂ ਉਹ ਚੀਜ਼ ਹੋਈ ਅਚਨਚੇਤ, ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ ਐਸੀ ਚੀਜ਼ ਕਦੇ ਹੋ ਵੀ ਸਕਦੀ ਹੈ, ਪਰ ਉਹ ਚੀਜ਼ ਹੋਈ।
ਯਾ ਬਿਲਕੁਲ।
ਪਰ ਮੈਂ ਮੈਨੂੰ ਹੁਣ ਖੁਦ ਨੂੰ ਨਹੀਂ ਪਤਾ ਲੱਗ ਰਿਹਾ ਵੀ ਮੈਂ ਅੱਗੇ ਹੁਣ ਤੁਹਾਨੂੰ ਕਿਸ ਤਰੀਕੇ ਨਾਲ ਕੀ ਕੁਛ ਪੁੱਛਾਂ।
ਪਰ ਇਹ ਇਹ ਚੀਜ਼ ਅ, ਮੈਂ ਤੁਹਾਡਾ ਅ, ਜਿਗਰਾ ਮੰਨਦਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਫੇਰ ਵੀ ਆਪਣੇ ਨੂੰ ਬੱਚਿਆਂ ਨੂੰ ਤੁਸੀਂ ਸਟੇਬਲ ਰੱਖਿਆ।
ਅਸਲ 'ਚ ਨਾ, ਹਾਂ, ਅਸਲ 'ਚ ਤੁਹਾਡਾ ਲਾਈਫ ਪਾਰਟਨਰ ਮਤਲਬ ਜੀਵਨ ਸਾਥੀ, ਅਤੇ ਜਦੋਂ ਤੁਹਾਡਾ ਜੀਵਨ ਸਾਥੀ ਤੁਹਾਨੂੰ ਅੱਧ 'ਚ ਹੀ ਛੱਡ ਕੇ ਚਲਾ ਜਾਂਦਾ ਨਾ, ਤਾਂ ਉਹ ਉਹ ਜਿਹੜਾ ਦਰਦ ਹੈ ਨਾ, ਉਹ ਜਿਹੜੇ ਲੋਕ ਇਕੱਲੇ ਰਹਿ ਜਾਂਦੇ ਉਹ ਚੀਜ਼ ਉਹਨਾਂ ਨੂੰ ਪਤਾ।
ਓਏ ਹੋਏ।
ਹੋਰ ਕੋਈ ਪਤਾ ਨਹੀਂ ਸਮਝੂ ਨਾ ਸਮਝੂ। ਜਿਵੇਂ ਤੁਸੀਂ ਕਿਹਾ ਸੀ, ਮੈਂ ਤਿਆਰ ਹੁੰਦੀ ਹਾਂ, ਮੈਂ ਵਧੀਆ ਕੱਪੜੇ ਪਾਉਂਦੀ ਹਾਂ, ਤਾਂ ਮੈਂ ਬਹੁਤਿਆਂ ਤੋਂ ਇਹ ਗੱਲ ਸੁਣੀ ਰਿਸ਼ਤੇਦਾਰਾਂ 'ਚ ਕਿ ਇਹ ਤਿਆਰ ਹੁੰਦੀ। ਹਾਲਾਂਕਿ ਮੇਰੇ ਆਪਣੇ ਜਿਹੜੇ ਹੈਗੇ ਆ ਬ੍ਰਦਰ ਸਿਸਟਰ, ਮੇਰੇ ਇਨ-ਲਾਜ਼, ਉਹ ਬੜੇ ਖੁਸ਼ ਹੁੰਦੇ ਮੈਨੂੰ ਵੇਖ ਕੇ ਤਿਆਰ ਹੋਈ ਨੂੰ। ਪਰ ਫਿਰ ਵੀ ਮੈਂ ਉਹ ਜਿਹੜੀ ਘੁਸਰ ਮੁਸਰ ਹੈ ਨਾ, ਕਿਸੇ ਵਿਆਹਾਂ 'ਚ ਜਾਂਦੀ ਜਾਂ ਕੁਛ, ਉਹ ਮੈਨੂੰ ਫੀਲ ਹੋ ਜਾਂਦੀ ਆ, ਉਹ ਮੈਨੂੰ ਦਿਸ ਜਾਂਦੀ ਆ ਕਿ ਕੋਈ ਮੈਨੂੰ ਕੀ ਕਹਿ ਰਿਹਾ।
ਹਾਂ, ਹੋ ਜਾਂਦੀ, ਚਾਹੇ ਬੋਲੇ ਨਾ, ਅੱਖਾਂ 'ਚ ਦਿਖ ਜਾਂਦੀ ਹੈ।
ਹਾਂ, ਬਿਲਕੁਲ ਬਿਲਕੁਲ। ਔਰ ਫਰਕ ਇੰਨਾ ਪੈ ਜਾਂਦਾ ਤੁਹਾਡੀ ਲਾਈਫ 'ਚ, ਇਹ ਨਹੀਂ ਆ ਕਿ ਫਰਕ ਨਹੀਂ ਪੈਂਦਾ, ਬਹੁਤ ਪੈ ਜਾਂਦਾ। ਤੁਸੀਂ ਕਿਸੇ ਫੰਕਸ਼ਨ 'ਚ ਜਾਂਦੇ ਹੋ, ਕਿਸੇ ਵਿਆਹਾਂ 'ਚ ਜਾਂਦੇ ਹੋ, ਤਾਂ ਵੈਸੇ ਤਾਂ ਮੈਂ ਬੜੀ ਸਟਰੋਂਗ ਆ, ਮੈਂ ਘੱਟ ਹੀ ਪਰਵਾਹ ਕਰਦੀ ਕਿਸੇ ਦੀ, ਬਟ ਫਿਰ ਵੀ ਆਪਦੇ ਰਿਸ਼ਤੇਦਾਰਾਂ ਦਾ ਕੋਈ ਇਕੱਲਾ ਬੰਦਾ ਖੜ੍ਹਾ ਹੈ, ਕੋਈ ਮਰਦ ਖੜ੍ਹਾ ਹੈ, ਤਾਂ ਮੈਂ ਗੱਲ ਕਰਨ ਤੋਂ ਝੱਕਦੀ ਹਾਂ, ਚਾਹੇ ਉਹ ਮੇਰਾ ਕਿੰਨਾ ਕਲੋਜ਼ ਆ। ਮੈਨੂੰ ਇੱਦਾਂ ਹੁੰਦਾ ਪਤਾ ਨਹੀਂ ਲੋਕ ਵੇਖ ਕੇ ਕਹਿਣਗੇ ਕਿਉਂ ਖੜ੍ਹੀ ਇਹਦੇ ਕੋਲ।
ਹੂੰ। ਕਿਉਂ ਖੜੀ ਹੈ? ਹਾਂ।
ਆਹ ਚੀਜ਼ਾਂ ਬਹੁਤ ਜ਼ਿਆਦਾ ਤੁਹਾਡੇ 'ਤੇ ਅਸਰ ਕਰਦੀਆਂ ਔਰ ਇਹ ਕਰਦੀਆਂ, ਕੋਈ ਕਵੇ ਨਾ ਕਵੇ, ਮੇਰੇ 'ਤੇ ਤਾਂ ਬਹੁਤ ਕਰਦੀਆਂ ਕਿ ਮੈਨੂੰ ਇੱਦਾਂ ਹੁੰਦਾ ਕਿ ਠੀਕ ਹੈ, ਦੋ ਚਾਰ ਜਣੇ ਖੜ੍ਹੇ ਹੋਣ ਆਪਦੇ ਭੈਣ ਭਰਾ ਜਾਂ ਕੁਛ, ਫਿਰ ਹੀ ਮੈਂ ਕਿਸੇ ਨਾਲ ਗੱਲ ਕਰਾਂ।
ਹੂੰ। ਹੂੰ।
ਮੇਰੇ ਬੜੇ ਸਾਰੇ ਫਰੈਂਡ ਆ, ਬੜੇ ਸਾਰੇ ਫੈਮਿਲੀ ਫਰੈਂਡ ਆ ਜਾਂ ਕਿੱਦਾਂ ਸਾਰੇ, ਪਰ ਫਿਰ ਵੀ ਮੈਂ ਅਵੋਇਡ ਕਰਦੀ ਹੁੰਦੀ ਹਾਂ ਕਿ ਮੈਂ ਕਿਸੇ ਵੀ ਮੇਲ ਨੂੰ ਇਕੱਲੇ ਗੱਲ ਨਾ ਕਰਾਂ, ਕਿ ਮੈਨੂੰ ਮੈਨੂੰ ਐਂ ਲੱਗੂ ਕਿ ਸਾਰੇ ਦੇਖ ਰਹੇ ਆ, ਮੈਨੂੰ ਹੀ ਦੇਖ ਰਹੇ ਹੋਣਗੇ ਕਿ ਇਹਦੇ ਕੋਲ, ਹਾਂ, ਇਹ ਕਿਉਂ ਖੜ੍ਹੀ ਇਹਦੇ ਨਾਲ ਗੱਲ ਕਰ ਰਹੀ ਹੈ।
ਹੂੰ। ਗਲਤ ਗੱਲਾਂ ਹੋਣਗੀਆਂ। ਹੂੰ।
ਔਰ ਇਹ ਚੀਜ਼ਾਂ ਮੈਂ ਮੈਂ ਅੱਗੇ ਵੀ ਇੱਕ ਇੰਟਰਵਿਊ 'ਚ ਦੱਸਿਆ ਸੀ ਕਿ ਮੈਂ ਇਹ ਲੋਕਾਂ ਦੀ ਉਹ ਜਿਹੜੀ ਮੱਥੇ 'ਤੇ ਘੂਰੀ ਪੈਂਦੀ ਆ ਨਾ, ਉਹ ਚਾਹੇ ਆਪਦੇ ਬਹੁਤ ਕਲੋਜ਼ ਰਿਸ਼ਤੇ ਆ, ਤਾਂ ਮੈਂ ਮਹਿਸੂਸ ਕੀਤੀ ਆ ਉਹ।
ਕਦੇ ਕਿਸੇ ਨੇ ਮੂੰਹ 'ਤੇ?
ਨਹੀਂ ਨਹੀਂ ਨਹੀਂ, ਮੂੰਹ 'ਤੇ ਕਹਿਣ ਦੀ ਹਿੰਮਤ ਹੈ ਨਹੀਂ ਕਿਸੇ ਨੂੰ, ਐ ਨਹੀਂ ਮੈਂ ਕਹਿਣ ਦਿੰਦੀ ਕਿਸੇ ਨੂੰ, ਕਿਉਂਕਿ ਜਦੋਂ ਤੁਸੀਂ ਆਪ ਸਹੀ ਹੋ ਤਾਂ ਤੁਹਾਨੂੰ ਕਹਿ ਕਿਵੇਂ ਜਾਵੇ ਕੋਈ ਕੁਛ, ਹਾਂ, ਕਿਉਂ ਕਹਿ ਜੂ ਕੋਈ ਮੈਨੂੰ ਕੁਛ।
ਹੂੰ। ਹਾਂ, ਤੁਸੀਂ ਸੁਣ ਵੀ ਨਹੀਂ ਸਕਦੇ। ਹੂੰ।
ਤਾਂ ਇਹ ਇੱਕ ਫੀਲ ਹੈ, ਇਹ ਅੰਦਰੋਂ ਤੁਹਾਡੀ ਫੀਲਿੰਗ ਹੈ।
ਹੂੰ।
ਤਾਂ ਇਹ ਮੈਂ ਗੱਲ ਉਹ ਤਾਂ ਦੱਸੀ ਹੈ, ਕਹਿਣ ਕੂਹਣ ਨਹੀਂ ਦਿੰਦੀ ਮੈਂ ਕਿਸੇ ਨੂੰ ਕੁਛ।